NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਨੇਸਟੋਰੀਆ ਗਰੁੱਪ, ਜੋ ਕਿ ਰੀਅਲ ਅਸਟੇਟ ਧੋਲੇਰਾ ਗੁਜਰਾਤ ਵਿੱਚ ਤੇਜ਼ੀ ਨਾਲ ਆਪਣੇ ਕਦਮ ਵਧਾ ਰਿਹਾ ਹੈ, ਪੰਜ ਸਤੰਬਰ ਨੂੰ ਆਪਣੇ ਪੰਜ ਸਾਲ ਪੂਰੇ ਕਰੇਗਾ। ਇਸ ਦੇ ਜਸ਼ਨ ਵਿੱਚ ਦਿੱਲੀ ਦੇ ਟਿਵੋਲੀ ਗ੍ਰੈਂਡ ਰਿਜ਼ੋਰਟ ਵਿੱਚ ਇੱਕ ਸ਼ਾਨਦਾਰ ਸਮਾਗਮ ਕਰਵਾਇਆ ਜਾ ਰਿਹਾ ਹੈ, ਜਿਸ ਦਾ ਸੱਦਾ ਅੱਜ ਨੇਸਟੋਰੀਆ ਗਰੁੱਪ ਦੇ ਸਹਿ ਸੰਸਥਾਪਕ ਡਾਕਟਰ ਰਜਿੰਦਰ ਕੁਮਾਰ ਨੇ ਲੁਧਿਆਣਾ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਨੂੰ ਦਿੱਤਾ। ਇਸ ਮੌਕੇ ਭਾਜਪਾ ਦੇ ਪ੍ਰੈਸ ਸਕੱਤਰ ਡਾਕਟਰ ਸਤੀਸ਼ ਕੁਮਾਰ, ਹਰਪ੍ਰੀਤ ਸਿੰਘ ਮੋਨੂ, ਪ੍ਰਵੀਨ ਸ਼ਰਮਾ, ਸੁਰਿੰਦਰ ਕੌਸ਼ਲ ਆਦਿ ਉਹਨਾਂ ਨਾਲ ਮੌਜੂਦ ਸਨ। ਨੇਸਟੋਰੀਆ ਗਰੁੱਪ ਦੇ ਸਹਿ ਸੰਸਥਾਪਕ ਡਾਕਟਰ ਰਜਿੰਦਰ ਨੇ ਦੱਸਿਆ ਕਿ ਧੋਲੇਰਾ ਗੁਜਰਾਤ ਵਿੱਚ ਇੱਕ ਨਵਾਂ ਸ਼ਹਿਰ ਬਣਾਇਆ ਜਾ ਰਿਹਾ ਹੈ, ਜੋ ਕਿ ਭਾਰਤ ਦਾ ਪਹਿਲਾ ਸਮਾਰਟ ਸਿਟੀ ਹੋਵੇਗਾ, ਜੋ ਹਰ ਤਰ੍ਹਾਂ ਦੀਆਂ ਆਧੁਨਿਕ ਸਹੂਲਤਾਂ ਨਾਲ ਲੈਸ ਹੋਵੇਗਾ। ਡਾਕਟਰ ਰਜਿੰਦਰ ਕੁਮਾਰ ਨੇ ਕਿਹਾ ਕਿ ਟਾਟਾ ਨੇ ਧੋਲੇਰਾ ਵਿੱਚ ਇਕਾਨਵੇਂ ਹਜ਼ਾਰ ਕਰੋੜ ਰੁਪਏ ਦਾ ਨਿਵੇਸ਼ ਵੀ ਕੀਤਾ ਹੈ ਅਤੇ ਭਾਰਤ ਦੀ ਪਹਿਲੀ ਸੈਮੀ ਕੰਡਕਟਰ ਯੂਨਿਟ ਤਾਈਵਾਨ ਦੇ power chip semi conductor manufacturing corporation ਦੇ ਸਹਿਯੋਗ ਨਾਲ ਸਥਾਪਿਤ ਕੀਤੀ ਜਾ ਰਹੀ ਹੈ, ਜੋ ਜਲਦ ਹੀ ਸ਼ੁਰੂ ਹੋਵੇਗਾ।